ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਬਾਦਲ ਪਰਿਵਾਰ ਦੇ ਘਰੋਂ ਨਿਕਲਿਆ ਦੋ ਮਨ ਸੋਨਾ ਤੇ ਜਾਂਚ ਪੜਤਾਲ ਹੁਣ ਕਰੇਗੀ C B I. ਕੀ ਮੁਕੰਮਲ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਦੋ ਵੱਡੀਆਂ ਖਬਰਾਂ ਨੇ ਤਰਥੱਲੀ ਮਚਾ ਦਿੱਤੀ ਹੈ। ਇੱਕ ਪਾਸੇ ਅਮਰੀਕਾ ਦੇ ਵਿੱਚ ਪੰਜਾਬ ਦੇ ਕਈ ਮੁੰਡੇ ਤੇ ਕਈ ਕੁੜੀਆਂ ਮਾਰੀਆਂ ਗਈਆਂ ਨੇ ਔਰ ਮਾਰੇ ਕਿਉਂ ਗਏ ਨੇ, ਬਹੁਤ ਵੱਡਾ ਸਵਾਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਖਬਰ ਹਿਲਾ ਕੇ ਰੱਖ ਦੇਣ ਵਾਲੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਕਹਿੰਦੇ ਜੀ ਸੀਬੀਆਈ ਨੂੰ ਬਹੁਤ ਵੱਡੇ ਵੱਡੇ ਮਗਰਮੱਛ ਇਸੇ ਪੰਜਾਬ ਦੇ ਵਿੱਚੋਂ ਮਿਲ ਰਹੇ ਨੇ। ਯਾਨੀ ਪਹਿਲਾਂ ਡੀਆਈਜੀ ਭੁੱਲਰ ਤੇ ਛਾਪਾ ਪੈਂਦਾ, ਛਾਪੇਮਾਰੀ ਰਾਤ ਵੀ ਚੱਲਦੀ ਰਹੀ ਹੈ ਔਰ ਉਸ ਤੋਂ ਬਾਅਦ ਕਈ ਸਾਰੇ ਮੁਲਾਜ਼ਮ ਫਸਦੇ ਨੇ। ਹੌਲੀ ਹੌਲੀ ਕਰਦੇ ਕਰਦੇ ਸ਼ੰਕਾ ਕਿੱਥੋਂ ਤੱਕ ਪਹੁੰਚ ਜਾਂਦੀ ਹੈ, ਕਹਿੰਦੇ ਜੀ ਇਹਦੇ ਵਿੱਚ ਸੱਤਾਧਾਰੀ ਲੋਕ ਹੋ ਸਕਦੇ ਨੇ। ਇਹ ਸ਼ੰਕਾ ਸਾਰੇ ਪੰਜਾਬ ਨੂੰ ਅਕਸਰ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਕੁਝ ਲੀਡਰ ਲੋਕ ਨੇ ਜਿਹੜੇ ਉਸ ਡੀਆਈਜੀ ਭੁੱਲਰ ਦੇ ਨਾਲ ਮਿਲੇ ਹੋਏ ਨੇ ਔਰ ਬਾਦਲਾਂ ਦੇ ਘਰ ਦੇ ਵਿੱਚ ਦੋ ਮਣ ਸੋਨੇ ਦਾ ਹੋਣਾ, ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਲੁੱਟ ਮਚਾਈ ਸੀ, ਜਿਸ ਵਕਤ ਇਹਨਾਂ ਦੀ ਸਰਕਾਰ ਦੇ ਅੰਦਰ ਇਹਨਾਂ ਨੇ ਪੂਰੀ ਦਹਿਸ਼ਤਗਰਦੀ ਪੰਜਾਬ ਦੇ ਅੰਦਰ ਮਚਾਈ ਸੀ। ਪਰ ਅੱਜ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ ਉਹ ਤੱਥਾਂ ਦੇ ਆਧਾਰ ਤੇ ਕਰਨੀ ਹੈ, ਕਿਉਂਕਿ ਪੰਜਾਬ ਦੇ ਅੰਦਰ ਪੱਚੀ ਸਾਲ ਤੱਕ ਅਕਾਲੀ ਦਲ ਬਾਦਲ ਨੇ ਰਾਜ ਕੀਤਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਲੁੱਟ ਹੋਈ, ਕਿਉਂਕਿ ਅੱਜ ਦੀ ਸਰਕਾਰ ਹੈ ਜਿਹੜੀ ਇਹ ਇਹਨਾਂ ਦੀ ਪੋਲਾਂ ਤਾਂ ਖੋਲ ਹੀ ਰਹੀ ਹੈ, ਬਲਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਕੁਝ ਸਹਿਣਾ ਪੈ ਰਿਹਾ। ਕਿਵੇਂ? ਜਿਵੇਂ ਕਿ ਸਿੱਧੇ ਤੌਰ ਤੇ ਮੁੱਖ ਮੰਤਰੀ ਨੂੰ ਧਮਕੀ, ਪੂਰੇ ਪ੍ਰਸ਼ਾਸਨ ਨੂੰ ਧਮਕੀ, ਪੰਜਾਬ ਦੇ ਸਾਬਕਾ ਕਈ ਵਾਰ ਡੀਜੀਪੀ ਨੂੰ ਧਮਕੀ ਦੇ ਚੁੱਕੇ ਨੇ, ਵਰੁਣ ਸ਼ਰਮਾ ਐਸਐਸਪੀ ਨੂੰ ਵੀ ਧਮਕੀ Sukhbir Badal ਤੇ ਉਹਨਾਂ ਦੀ ਧਰਮ ਪਤਨੀ ਦੇ ਚੁੱਕੀ ਹੈ। ਤਾਂ ਹੁਣ ਕਹਿੰਦੇ ਜੀ ਪੰਜਾਬ ਦੇ ਲੋਕਾਂ ਨੇ ਮੰਗ ਧਰ ਦਿੱਤੀ ਹੈ ਕਿ ਸੀਬੀਆਈ ਇਹਨਾਂ ਦੀ ਜਾਂਚ ਕਰੇ। ਸੀਬੀਆਈ ਦੇ ਸ਼ਿਕੰਜੇ ਵਿੱਚ ਅਕਾਲੀ ਦਲ ਦੇ ਪ੍ਰਧਾਨ Sukhbir Badal ਫਸ ਸਕਦੇ ਨੇ, ਕਿਉਂਕਿ ਬਾਦਲਾਂ ਦੇ ਘਰ ਦੇ ਅੰਦਰ ਦੋ ਮਣ ਸੋਨੇ ਦਾ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਔਰ ਦੂਜੇ ਪਾਸੇ ਅਜੇ ਵੀ ਪੰਜਾਬ ਦੇ ਮੁੱਖ ਮੰਤਰੀ ਤਰਨਤਾਰਨ ਦੀਆਂ ਵੋਟਾਂ ਨੂੰ ਲੈ ਕੇ, ਯਾਨੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਬਾਦਲਾਂ ਬਾਰੇ ਕੀ ਕਹਿ ਰਹੇ ਨੇ ਇਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਦੋ ਮਣ ਸੋਨਾ ਬਾਦਲਾਂ ਦੇ ਘਰ ਦੇ ਵਿੱਚ ਕਿੱਥੋਂ ਆਇਆ, ਕਿਵੇਂ ਬਣਾਇਆ, ਸੁਣੋ।
ਹਰਸਿਮਰਤ ਕੌਰ ਜੀ, ਉਹਨੂੰ ਇੰਨਾ ਪਸੀਨਾ ਕਦੇ ਨਹੀਂ ਆਇਆ ਹੋਣਾ ਜਿੰਨਾ ਤਰਨ ਤਾਰਨ ਵਾਲਿਆਂ ਨੇ ਪਸੀਨਾ ਲਿਆ ਰੱਖਿਆ ਉਹਨੂੰ।
ਨਾਲੇ ਕੁਝ ਬਣਨਾ ਨਹੀਂ। ਮੈਂ ਨਹੀਂ, ਮੇਰਾ ਤਾਂ ਨਾਂ ਹੀ ਲੱਗਦਾ ਲਿਆਂਦਾ ਤੁਸੀਂ ਐ। ਨਹੀਂ, ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ। ਸੋ ਇਸ ਕਰਕੇ ਇਹ ਤੁਹਾਡੀ ਤੁਹਾਡੀ ਕਿਰਪਾ ਹੈ ਜੀ, ਪਬਲਿਕ ਲੋਕ ਨੇ ਜੀ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਤੇ ਉੱਥੇ ਜਾ ਕੇ ਹੰਕਾਰ ਕਰੇ, ਲੋਕ ਕਹਿੰਦੇ ਆ ਜਾ ਬੇਟਾ ਫਰਸ਼ ਤੇ। ਬੜੇ ਬੜੇ ਲਾਹੇ ਨੇ।
ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਰਨਤਾਰਨ ਦੀਆਂ ਜਿਹੜੀਆਂ ਵੋਟਾਂ ਨੇ, ਉੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ। ਪਰ ਨਤੀਜੇ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਪੂਰੇ ਇਲਾਕੇ ਦੇ ਲੋਕ ਖੜ ਗਏ ਨੇ। ਅਕਾਲੀ ਦਲ ਦੇ ਮੂੰਹ ਤੇ ਚਪੇੜ ਫੇਰ ਤੋਂ ਲੁਧਿਆਣਾ ਵਾਲੀ ਜਿਮਨੀ ਚੋਣ ਦੀ ਤਰ੍ਹਾਂ ਵੱਜਣੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਦੇਖੋ ਇਸ ਕਦਰ ਨਕਾਰਿਆ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ। ਤਾਂ ਇਹ ਗੱਲ ਸਾਂਝੀ ਕਰ ਲੈਂਦੇ ਹਾਂ, ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋਈ, ਉੱਥੇ ਪੰਜਾਹ ਹਜ਼ਾਰ ਤੋਂ ਵੱਧ ਸਿੱਖਾਂ ਦੀ ਵੋਟ ਪਾਈ ਜਾਂਦੀ ਹੈ, ਜਿਹਦੇ ਵਿੱਚੋਂ ਸਿਰਫ ਅੱਠ ਹਜ਼ਾਰ ਵੋਟ ਅਕਾਲੀ ਦਲ ਨੂੰ ਪੈਂਦੀ ਹੈ। ਯਾਨੀ ਉੱਥੇ ਵੀ ਧੋਤੇ ਮੂੰਹ ਤੇ ਚਪੇੜ ਇਹਨਾਂ ਦੇ ਵੱਜੀ ਸੀ। ਅਕਾਲੀ ਦਲ ਨੂੰ ਨਕਾਰਿਆ ਕਿਉਂ ਗਿਆ ਪੰਜਾਬ ਦੇ ਵਿੱਚੋਂ? ਕਿਉਂਕਿ ਪੰਜਾਬ ਦੇ ਲੋਕਾਂ ਦੇ ਦੁਸ਼ਮਣ ਇਹੀ ਬਾਦਲ ਬਣ ਬੈਠੇ ਸੀ। ਪੱਚੀ ਸਾਲਾਂ ਤੱਕ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ। ਉਸ ਤੋਂ ਬਾਅਦ ਵੱਡੀ ਲੁੱਟ ਨੂੰ ਅੰਜਾਮ ਕਿਵੇਂ ਦਿੰਦੇ ਨੇ, ਇਹ ਗੱਲ ਅੱਜ ਸੁਣਨੀ ਤੁਹਾਨੂੰ ਵੀ ਪੈਣੀ ਹੈ। ਦੇਖੋ, ਪੰਜਾਬ ਦੇ ਅੰਦਰ ਜਦੋਂ ਪਹਿਲੀ ਵਾਰ ਇਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਪੰਜਾਬ ਭਰ ਦੇ ਵਿੱਚ ਇਹਨਾਂ ਨੇ ਵੱਡੀ ਲੁੱਟ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਸੀ। ਪੱਚੀ ਸਾਲਾਂ ਤੱਕ ਇਹਨਾਂ ਨੇ ਉਹੀ ਲੁੱਟ ਮਚਾਈ ਕਿ ਅੱਜ ਵੀ ਲੋਕ ਰੋ ਰਹੇ ਨੇ। ਦੋ ਮਣ ਸੋਨੇ ਦਾ ਹੋਣਾ ਬਾਦਲਾਂ ਦੇ ਘਰ ਦੇ ਅੰਦਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਇਹ ਕੌਣ ਕਹਿ ਰਿਹਾ? ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਥਿਉਰੀ ਪਹਿਲਾਂ ਵੀ ਆ ਚੁੱਕੀ ਹੈ ਕਿ Sukhbir Badal ਦੀ ਜਿਹੜੀ ਘਰਵਾਲੀ ਹਰਸਿਮਰਤ ਕੌਰ ਬਾਦਲ ਹੈ, ਇਹਨਾਂ ਦੇ ਕੋਲ ਦੋ ਮਣ ਸੋਨਾ ਮੌਜੂਦ ਹੈ। ਤਾਂ ਜੇਕਰ ਮੌਜੂਦ ਹੈ ਤਾਂ ਫਿਰ ਸੀਬੀਆਈ ਇਹਨਾਂ ਦੀ ਜਾਂਚ ਕਰੇ। ਵੱਡੇ ਵੱਡੇ ਮਗਰਮੱਛਾਂ ਨੂੰ ਤਾਂ ਭਗਵੰਤ ਮਾਨ ਹੱਥ ਪਾ ਰਹੇ ਨੇ, ਪਰ ਸੀਬੀਆਈ ਜਿਹਨੇ ਕਿ ਡੀਆਈਜੀ ਭੁੱਲਰ ਦਾ ਪਰਦਾਫਾਸ਼ ਕੀਤਾ, ਐਸੇ ਕਰਕੇ ਸੁਖਬੀਰ ਸਿੰਘ ਬਾਦਲ ਚਾਹੇ ਵਿਕਰਮ ਮਜੀਠੀਆ ਉਹਨਾਂ ਦੀ ਗ੍ਰਿਫਤ ਦੇ ਵਿੱਚ ਹੀ ਹੈ, ਹਾਲਾਂਕਿ ਫੇਰ ਵੀ ਸੀਬੀਆਈ ਦੀ ਇਹਨਾਂ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਇਹ ਪੰਜਾਬ ਦੇ ਲੋਕ ਮੰਗ ਕਰ ਰਹੇ ਨੇ, ਕਿਉਂਕਿ ਬਾਦਲਾਂ ਨੇ ਕਹਿੰਦੇ ਜੀ ਤਿੰਨ ਹਜ਼ਾਰ ਕਿੱਲਾ ਯਾਨੀ ਤਿੰਨ ਹਜ਼ਾਰ ਏਕੜ ਜ਼ਮੀਨ ਬਾਦਲਾਂ ਕੋਲ ਹੈ। ਬਾਦਲ ਪਿੰਡ ਦੇ ਵਿੱਚ ਜਿੰਨੇ ਵੀ ਬਾਗ ਨੇ ਆਸ-ਪਾਸ ਦੇ ਇਲਾਕੇ ਦੇ ਵਿੱਚ ਸਾਰੇ ਬਾਦਲਾਂ ਦੇ ਨੇ। ਇਸ ਕਰਕੇ ਪੰਜਾਬ ਇਸ ਗੱਲ ਦੀ ਮੰਗ ਕਰ ਰਿਹਾ ਕਿ ਬਾਦਲਾਂ ਦੀ ਜਾਂਚ ਹੋਣੀ ਚਾਹੀਦੀ ਹੈ। ਜਿੰਨੇ ਵੀ ਪੱਤਰਕਾਰ ਉਹਨਾਂ ਦੇ ਹੱਕ ਦੇ ਵਿੱਚ ਝੂਠੀ ਖਬਰ ਲਾਉਂਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਨਾਮ ਆਉਂਦਾ ਮਨਿੰਦਰ ਸਿੱਧੂ ਦਾ। ਉਹ ਐਡਾ ਮਾੜਾ ਘਟੀਆ ਕੰਮ ਕਰ ਰਹੇ ਪੰਜਾਬ ਪ੍ਰਤੀ, ਹਰ ਵੇਲੇ ਮੁੱਖ ਮੰਤਰੀ ਦੇ ਖਿਲਾਫ ਨਜਾਇਜ਼ ਖਬਰਾਂ, ਝੂਠੀਆਂ ਖਬਰਾਂ ਉਹ ਲਾ ਰਹੇ ਨੇ। ਬੂਟਾਂ ਵਾਲੀ ਖਬਰ ਲਾਈ, ਉਹਦਾ ਪਰਦਾਫਾਸ਼ ਹੋ ਗਿਆ। ਉਹਦੇ ਕੋਲੇ ਕੋਈ ਬਿਆਨ ਨਹੀਂ ਸੀ ਦੇਣ ਨੂੰ ਕਿ ਮੈਂ ਹੁਣ ਕਹਾਂ ਕਿ, ਕਿਉਂਕਿ ਉਹਨੇ ਝੂਠੀ ਖਬਰ ਲਾਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ। ਕਹਿੰਦਾ ਜੀ ਉਹਦੇ ਬੂਟਾਂ ਦੀ ਰਾਖੀ ਪੁਲਿਸ ਕਰਦੀ ਹੈ। ਪੁਲਿਸ ਨੇ ਖੁਦ ਬਿਆਨ ਦੇ ਦਿੱਤਾ ਤੇ ਖੁਦ ਉਸ ਚੈਨਲ ਦਾ ਨਾਮ ਲੈ ਦਿੱਤਾ ਕਿ ਭਾਈ ਇਹ ਪੋਸਟ ਹੈ ਜਿਹੜੀ ਇਹ ਬਿਲਕੁਲ ਨਜਾਇਜ਼ ਪਾਈ ਗਈ ਹੈ, ਬਾਦਲਾਂ ਦੇ ਕਹਿਣ ਤੇ ਪਾਈ ਗਈ ਹੈ, ਬਾਦਲਾਂ ਦੇ ਉਹ ਚਮਚਾਗਿਰੀ ਕਰਦੇ ਨੇ। ਇਸ ਕਰਕੇ ਬਾਦਲਾਂ ਨੇ ਪੰਜਾਬ ਦੇ ਅੰਦਰ ਫੇਰ ਤੋਂ ਵੱਡੀ ਲੁੱਟ ਨੂੰ ਅੰਜਾਮ ਦੇਣ ਵਾਸਤੇ ਕਈ ਪੱਤਰਕਾਰ ਛੱਡ ਦਿੱਤੇ ਨੇ ਜਿਹੜੇ ਕਿ ਪੈਸਾ ਲੈ ਕੇ ਉਹਨਾਂ ਲਈ ਕੰਮ ਕਰ ਰਹੇ ਨੇ। ਤਾਂ ਹੁਣ ਬਾਦਲਾਂ ਦੀ ਭੰਡੀ ਕਿਵੇਂ ਹੋ ਰਹੀ ਹੈ? ਆਹ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ ਹੋਣ ਜਾ ਰਹੀ ਹੈ, ਸੀਬੀਆਈ ਇਹਨਾਂ ਦੀ ਜਾਂਚ ਕਰੂਗੀ। ਇਹਨਾਂ ਮਾਮਲੇ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਉੱਤੇ ਛਾਪੇ ਪਵਾਉਣਗੇ, ਤੁਹਾਡੇ ਸਾਹਮਣੇ ਹੈ, ਕਿਉਂਕਿ ਇਹੋ ਹੀ ਘਰ ਹੈ ਪੰਜਾਬ ਦੇ ਅੰਦਰ ਜਿਹੜਾ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀਆਂ ਔਰ ਖੁੱਲ੍ਹੇਆਮ ਗੁੰਡਾਗਰਦੀ ਕਰਨ ਦੀ ਗੱਲ ਤੁਹਾਡੇ ਸਾਹਮਣੇ ਕਹਿ ਦਿੰਦਾ। ਕਿਵੇਂ ਕਹਿ ਦਿੰਦਾ? ਜਦੋਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਿਕਰਮ ਸਿੰਘ ਮਜੀਠੀਆ ਵੇਲੇ ਉਹਨਾਂ ਨੇ ਗ੍ਰਿਫਤਾਰ ਕਰਵਾ ਲਿਆ ਸੀ, ਤਾਂ ਉਸੇ ਵੇਲੇ ਮੁੱਖ ਮੰਤਰੀ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ। ਪਹਿਲੀ ਧਮਕੀ ਕਿਹਨੇ ਦਿੱਤੀ ਸੀ? ਹਰਸਿਮਰਤ ਕੌਰ ਬਾਦਲ ਨੇ। ਕਹਿੰਦੀ ਜੇਕਰ ਆਪਦੀ ਮਾਂ ਦਾ ਦੁੱਧ ਪੀਤਾ ਤਾਂ ਸਾਡੇ ਪੰਜਾਬ ਨੂੰ ਛੱਡ ਕੇ ਨਾ ਜਾਈ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਕਿਤੇ ਹੀ ਭੱਜ ਲਈ, ਅਸੀਂ ਤੈਨੂੰ ਵਾਪਸ ਲੈ ਕੇ ਆਵਾਂਗੇ। ਇਹ ਗੱਲ ਹਰਸਿਮਰਤ ਕੌਰ ਬਾਦਲ ਨੇ ਕਹੀ। ਫਿਰ Sukhbir Badal ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਇਹ ਗੱਲ ਕਹਿ ਕੇ ਆਉਂਦੇ ਨੇ, ਜਦੋਂ ਕਿ ਬਿਕਰਮ ਮਜੀਠੀਆ ਨੂੰ ਦੱਸਦਾ, ਉਹਦੇ ਨਾਲ ਮੁਲਾਕਾਤ ਹੁੰਦੀ ਹੈ, Sukhbir Badal ਜਾਂਦੇ ਨੇ ਜੇਲ੍ਹ ਦੇ ਵਿੱਚ, ਉਹਨੂੰ ਭਣਕ ਲੱਗਦੀ ਹੈ ਕਿ ਮਜੀਠੀਆ ਦੀ ਸਰਵਿਸ ਵੀ ਹੋਈ ਲੱਗਦੀ ਹੈ। ਤਾਂ ਫਿਰ ਉਹ ਗੁੱਸੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ, ਕਿਉਂਕਿ ਮਿਰਚਾਂ ਲੱਗਦੀਆਂ ਨੇ ਤਾਂ ਫਿਰ ਭਾਈ ਉਹਨਾਂ ਨੂੰ ਬੋਲਣਾ ਪੈਂਦਾ। ਤਾਂ ਮੁੱਖ ਮੰਤਰੀ ਨੂੰ ਧਮਕੀ ਦਿੰਦੇ, ਵਰੁਣ ਸ਼ਰਮਾ ਐਸਐਸਪੀ ਪਟਿਆਲੇ ਦੇ, ਉਹਨੂੰ ਧਮਕੀ ਦਿੰਦੇ ਨੇ। ਇਸ ਕਰਕੇ ਇਹਨਾਂ ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕੋਈ ਸ਼ੰਕਾ ਨਹੀਂ ਹੈ। ਪੰਜਾਬ ਦੇ ਲੋਕ ਮੰਗ ਕਰ ਰਹੇ ਨੇ ਸੀਬੀਆਈ ਜਾਂਚ ਕਰੇ। ਇਹਨਾਂ ਦੇ ਘਰ ਦੇ ਅੰਦਰ ਕਹਿੰਦੇ ਜੀ ਬਹੁਤ ਵੱਡਾ ਖਜ਼ਾਨਾ ਪੰਜਾਬ ਦਾ ਲੁੱਟਿਆ ਹੋਇਆ ਪਿਆ, ਕਿਉਂਕਿ ਪੱਚੀ ਸਾਲ ਤੱਕ ਲੁੱਟਦੇ ਰਹੇ ਨੇ। ਇਸ ਕਰਕੇ ਉਹਨਾਂ ਪੱਤਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਮੁੱਖ ਮੰਤਰੀ ਦੇ ਖਿਲਾਫ ਖਬਰ ਝੂਠੀ ਲਾਉਂਦੇ ਨੇ, ਬਾਅਦ ਦੇ ਵਿੱਚ ਪੋਲ ਵੀ ਖੁੱਲ ਜਾਂਦੀ ਹੈ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬਾਦਲਾਂ ਤੇ ਕੀ ਕਹਿਣਾ ਤੁਹਾਡਾ ਕਮੈਂਟ ਜ਼ਰੂਰ ਕਰ ਲਿਓ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਕਹਿੰਦੇ ਆ ਕਿ ਬਾਦਲ ਪਰਿਵਾਰ ਦੇ ਘਰੋਂ ਦੋ ਮਣ ਸੋਨਾ ਨਿਕਲ ਆਇਆ। ਤੇ ਪੰਜਾਬ ਦੇ ਲੋਕਾਂ ਦੀ ਹੁਣ ਇਹ ਮੰਗ ਹੈ, ਇਹ ਡਿਮਾਂਡ ਹੈ ਕਿ ਜਿਸ ਤਰ੍ਹਾਂ ਡੀਆਈਜੀ ਭੁੱਲਰ ਦੇ ਉੱਤੇ ਸੀਬੀਆਈ ਨੇ ਰੇਡ ਕੀਤੀ ਸੀ, ਉਹਦੀ ਕਰਪਸ਼ਨ ਫੜੀ ਸੀ, ਇਸੇ ਤਰ੍ਹਾਂ ਬਾਦਲ ਪਰਿਵਾਰ ਦਾ ਜਿਹੜਾ ਕੇਸ ਹੈ ਉਹ ਵੀ ਸੀਬੀਆਈ ਦੇ ਹਵਾਲੇ ਕਰਨਾ ਚਾਹੀਦਾ। ਇਹਨਾਂ ਦਾ ਵੀ ਜਿਹੜਾ ਨਾ ਕਾਲਾ ਚੱਠਾ ਵਾ ਸੀਬੀਆਈ ਸਾਹਮਣੇ ਲੈ ਕੇ ਆਏਗੀ ਕਿ ਆਖਿਰ ਇਹ ਪੰਜੀ ਸਾਲਾਂ ਤੋਂ ਕਿਸ ਤਰ੍ਹਾਂ ਆਵਾਮ ਨੂੰ ਲੁੱਟਦੇ ਰਹੇ, ਕੀ ਕੀ ਕੁਛ ਇਹਨਾਂ ਨੇ ਜਮ੍ਹਾਂ ਕਰ ਲਿਆ ਵਾ। ਜਿਸ ਤਰ੍ਹਾਂ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਕਹਿੰਦੇ ਆ ਕਿ ਹੁਣ ਜਿਹੜੇ ਆ ਹਰਸਿਮਰਤ ਕੌਰ ਉਹ ਜਿਹੜੇ ਜ਼ਿਮਨੀ ਚੋਣਾਂ ਉਹਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਨਾ ਪਰੇਸ਼ਾਨ ਨੇ। ਬਾਦਲ ਪਰਿਵਾਰ ਸਾਰੇ ਬੜਾ ਪਰੇਸ਼ਾਨ ਹੈ। ਆਏ ਦਿਨ ਕੋਈ ਨਾ ਕੋਈ ਐਸਾ ਖੇਡ ਖੇਡਦੇ ਆ ਜਿਹਦਾ ਕਰਕੇ ਕਿ ਮੁੱਖ ਮੰਤਰੀ ਪੰਜਾਬ ਜਿਹੜਾ ਨਾ ਉਹਦੀ ਛਵੀ ਖਰਾਬ ਹੋ ਜੇ, ਲੋਕਾਂ ਦੇ ਵਿੱਚ ਉਹਦੀ ਇਮੇਜ ਖਰਾਬ ਹੋ ਜੇ, ਲੋਕ ਮੁੱਖ ਮੰਤਰੀ ਪੰਜਾਬ ਨਾਲ ਨਫ਼ਰਤ ਕਰਨ ਲੱਗ ਪੈਣ। ਤੇ ਮੁੱਖ ਮੰਤਰੀ ਪੰਜਾਬ ਨੂੰ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਖੜ੍ਹੇ ਹੋ ਕੇ ਕਿਹਾ ਕਿ ਇਹ ਪੰਜਾਬ ਦੇ ਲੋਕ ਹੀ ਹੈ ਜਿਹੜੇ ਕਿ ਇਹ ਬੰਦੇ ਨੂੰ ਅਰਸ਼ 'ਤੇ ਲੈ ਜਾਂਦੇ ਆ ਤੇ ਜਦੋਂ ਮਰਜ਼ੀ ਖਿੱਚ ਕੇ ਫਰਸ਼ 'ਤੇ ਲੈ ਆਉਂਦੇ ਆ। ਇਹ ਆਵਾਮ ਦੀ ਪਾਵਰ ਹੈ, ਆਵਾਮ ਜੋ ਚਾਹੇ ਕਰਦੀ ਹੈ। ਇਸ ਕਰਕੇ ਅਸੀਂ ਤੇ ਤੁਹਾਡੇ ਖਾਦਮ ਹੈ। ਬਾਕੀ ਜਿਹੜੇ ਇਹ ਹੈਗੇ ਆ ਬਾਦਲ ਪਰਿਵਾਰ ਵਾਲੇ, ਇਹਨਾਂ ਨੇ ਪੰਜੀ ਸਾਲਾਂ ਤੋਂ ਹੀ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਵਾ, ਸਭ ਕੁਝ ਸਾਹਮਣੇ ਹੈ। ਪਰ ਹੁਣ ਪੰਜਾਬ ਦੇ ਲੋਕਾਂ ਦੀ ਮੰਗ ਇਹ ਹੈ ਕਿ ਇਹਨਾਂ ਦੀ ਵੀ C B I ਜਾਂਚ ਕਰੇ, C B I ਸਭ ਕੁਛ ਇਸ ਕੇਸ ਨੂੰ ਹੈਂਡਲ ਕਰੇ, ਤਾਂ ਕਿ ਇਹ ਵੀ ਜਿਹੜੇ ਪੰਜੀ ਸਾਲਾਂ ਤੋਂ ਆਵਾਮ ਨੂੰ ਲੁੱਟਣ ਦੇ ਹੈ, ਇਹਨਾਂ ਦੀ ਵੀ ਕਰਪਸ਼ਨ ਸਾਹਮਣੇ ਆ ਸਕੇ। ਦੂਸਰਾ ਜਿਹੜਾ ਮਨਿੰਦਰ ਸਿੰਘ ਢਿੱਲੋਂ ਵਰਗੇ ਜਿਹੜੇ ਪੱਤਰਕਾਰ ਛੱਡੇ ਆ, ਜਿਨ੍ਹਾਂ ਦਾ ਮਕਸਦ ਸਿਰਫ ਪੰਜਾਬ ਦੇ ਮੁੱਖ ਮੰਤਰੀ ਦੀਆਂ ਜਿਹੜੀਆਂ ਨਾ ਨੈਗੇਟਿਵ ਖਬਰਾਂ ਫੈਲਾਉਣੀਆਂ ਵਾ ਤੇ ਜਿਹੜੇ ਬਾਦਲ ਪਰਿਵਾਰ ਦੇ ਹੱਕ ਦੀਆਂ ਖਬਰਾਂ ਉਹ ਦੱਸਦੇ ਆ। ਪਰ ਪੰਜਾਬ ਦੀ ਆਵਾਮ, ਪੰਜਾਬ ਦੇ ਲੋਕ ਇਸ ਚੀਜ਼ ਨੂੰ ਸਮਝ ਗਏ ਨੇ। ਹੁਣ ਉਹ ਇਹਨਾਂ ਦੇ ਜਿਹੜੇ ਹਥਕੰਡੇ ਹੈ, ਇਹਨਾਂ ਦੇ ਜਿਹੜੀਆਂ ਚਾਲਾਂ, ਉਹਨਾਂ ਦੇ ਵਿੱਚ ਆਉਣ ਵਾਲੇ ਨਹੀਂ ਹੈ। ਉਹ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਜਿਹੜੇ ਕੰਮਾਂ ਤੋਂ ਖੁਸ਼ ਹੈ, ਜਾਣਦੇ ਆ ਕਿ ਮੁੱਖ ਮੰਤਰੀ ਪੰਜਾਬ ਜੋ ਵੀ ਕਰ ਰਿਹਾ ਵਧੀਆ ਕਰ ਰਿਹਾ, ਬਹੁਤ ਅੱਛੇ ਤਰੀਕੇ ਨਾਲ ਕਰ ਰਿਹਾ ਵਾ। ਤੇ ਇਸ ਕਰਕੇ ਇਹ ਜਿੰਨੀਆਂ ਵੀ ਚਾਲਾਂ ਚੱਲਦੇ ਆ, ਪੰਜਾਬ ਦੇ ਲੋਕ ਉਹਨਾਂ ਦੇ ਵਿੱਚ ਆਉਣ ਵਾਲੇ ਨਹੀਂ ਗੇ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਮੈਂ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।